ਕਿਸਾਨ ਵੀਰੋ, ਤਰੀਕ ਅੱਜ ਹੋ ਗਈ 28 ਸਤੰਬਰ 2025, ਦਿਨ ਅੱਜ ਐਤਵਾਰ ਆ ਤੇ ਖੜੇ ਆਪਾਂ ਨਾਭਾ ਮੰਡੀ ਦੇ ਵਿੱਚ ਤੇ ਦੇਖਾਂਗੇ ਬਈ ਅੱਜ ਬਾਸਮਤੀ ਦਾ ਜਿਹੜਾ ਕੀ ਰੇਟ ਲੱਗ ਰਿਹਾ। ਤੇ ਅੱਜ ਜਿਹੜੀ ਬਈ ਵੈਰਾਈਟੀ ਆਈ ਹੈ 1509, 1847 ਤੇ 1692 ਜਿਹੜੀ ਵੈਰਾਈਟੀ ਆਈ ਆ। ਤੇ ਬਾਕੀ ਬਈ ਰੇਟ ਤੁਹਾਨੂੰ ਦਿਖਾਉਂਦੇ ਅੱਜ ਬੋਲੀ ਤੇ ਕੀ ਰੇਟ ਜਿਹੜਾ ਅੱਜ ਦਾ ਲੱਗਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰਿਆ ਕਰੋ।
ਆ ਲਓ, ਇਹ ਵੀ ਤਿੰਨੇ ਕਹਿ ਦਈਏ, ਦੇਖੋ, ਹੈਂ, 2900, 3100, 31 ਰੁਪਏ, ਦੇਖੋ, ਪੰਜ, ਕਈ ਬੋਲੇ ਪੰਜ ਨਹੀਂ ਆ, ਪੰਜ, ਕਈ ਬੋਲੇ 10, 15, 20, 20, 20, 25, 30, 35, 40, 45, 50, 55, 60, 60, 60 ਲਓ, 31, 65, 65, 65, 70, ਚਲੋ ਜੀ, 31 70 ਹੀ ਮਾਲਵਾ। ਚੱਲ ਦੇਖੋ ਤਿੰਨੇ ਦੇ। ਹਾਂ, ਉਹ ਨਹੀਂ ਕਿਸੇ ਦਾ, ਹਾਂ, ਕਹਿ। ਲక్ష్ਮੀ ਓਏ, 2900, 5, 10, 15, 20, 25, 30, 35, 40, 50, 60, 3000 ਲਿਖੋ। ਤਿੰਨ, 50, 50 ਦੇ, 50, 55, 60, 65, 70, 75, 80, 85, 90, 90, 90, 95, ਕਈ ਬੋਲੇ 95 ਦੀਆਂ, 3100, 5, 10, 15, 20, 25, 30, 35, 35, 35 ਦੋ, 3135 ਕੁਛ ਨਹੀਂ। ਮਾਲਵਾ ਕਰਦੇ ਵੇਲੇ। 5, 10, 15, 20, 25 ਰੁਪਏ, 28, 25, 30, 35, 40, 50, 55, 60, 65, 70, 75, 80, 85, 90, 95, 29, 2900 ਰੁਪਏ, 5, 10, 15, 20, 25, 30, 35, 40, 50, 55, 60, 65, 70, 75, 80, 85, 90, 95, 3, 5, 10, 15, 20, 25, 30, 30, 35, 40, 45, 50, 55, 60, 65, 65, 1 65 ਦੋ, 3000 65 ਸ਼ੁਭ।
ਉਰੇ ਆ ਜਾ।
ਚੱਲ 28 50 ਗਿਆ ਨਾ, 50, 55, 60, 65, 70, 2900 ਹੋਏ। 5, 10, 15, 20, 25, 30, 35, 40, 50, 55, 60, 65, 70, 75, 80, 85, 90, 3, 5, 10, 15, 20, 25, 30, 35, 40, 50, 50, 50 ਦੋ।
ਕਿੰਨੇ 50?
ਕਿੰਨੇ 50? 50, 50 ਦੋ। 3050 ਰੁਪਏ।
ਪਾਤੜਾਂ, ਬਾਂਕੇ ਵਾਲੀ ਪਾਤੜਾਂ।
ਮੈਂ ਸਾਹਿਬ ਹੈ। ਹਾਂ, ਹਾਂ। ਟਰਾਲੀ ਖੜਾ ਤੇ ਢਿੱਲਾ ਹੋ ਗਿਆ ਉਹ। ਕਿਹੜਾ? ਕਾਲਾ। ਕਾਲਾ ਕਿੱਥੇ ਆ? ਉਹ ਖੜਾ ਹੋਏ। ਹੈਲੋ। ਹਾਂ, ਦੇਖੋ, 29 ਰੁਪਏ, 29 ਦੇਖੋ, ਦੇਖੋ, 29 ਰੁਪਏ, 29। 5, 10, 15, 20, 25, 30, 35, 40, 50, 55, 60, 65, 70, 75, 80, 85, 90, 95, 3, 5, 10, 15, 20, 25, 30, 35, 40, 50, 55, 60, 65, 70, 75, 80, 85, 90, 95, 31, 5, 10, 10, 1, 10 ਦੋ, 31 10 ਹੀ ਸ਼ੁਭ।
ਕਿਸਾਨ ਵੀਰੋ, ਜਿਹੜੀ ਤੁਸੀਂ ਬਾਸਮਤੀ ਦੀ ਬੋਲੀ ਦੇਖ ਰਹੇ ਸੀਗੇ, ਨਾਭਾ ਮੰਡੀ ਦੀ ਸੀਗੀ। ਤੇ ਅੱਜ ਦਿਨ ਐਤਵਾਰ, 28 ਤਰੀਕ, 9ਵਾਂ ਮਹੀਨਾ 2025। ਤਾਂ ਅੱਜ ਬਈ ਜਿਹੜੀ 1509 ਤੇ 1692 ਜਿਹੜੀ ਬਾਸਮਤੀ ਆਈ ਸੀ, ਉਹਦਾ ਰੇਟ ਆ ਜਿਹੜਾ 2800 ਰੁਪਏ ਤੋਂ ਲੈ ਕੇ ਤੇ 3100 ਤੇ 75 ਕੁ ਰੁਪਇਆਂ ਤੱਕ ਜਿਹੜਾ ਅੱਜ ਦਾ ਰੇਟ ਰਿਹਾ। ਤੇ 25,000 ਗੱਟੇ ਦੇ ਨੇੜੇ ਜਿਹੜਾ ਅੱਜ ਆਇਆ ਸੀਗਾ। ਤੇ ਜੇ ਗੱਲ ਕਰੀਏ ਆਪਾਂ ਵੀ 1847 ਦੀ, 1847 ਦਾ ਜਿਹੜਾ ਅੱਜ ਦਾ ਰੇਟ ਸੀਗਾ 2500 ਰੁਪਏ ਤੋਂ ਲੈ ਕੇ ਤੇ 2900 ਤੇ 50 ਕੁ ਰੁਪਇਆਂ ਤੱਕ ਜਿਹੜੀ 1847 ਅੱਜ ਵਿਕੀ ਆ ਤੇ ਲਗਭਗ 500 ਗੱਟਾ ਜਿਹੜਾ ਅੱਜ 1847 ਦਾ ਆਇਆ ਸੀਗਾ। ਤੇ 1692 ਤੇ 1509 ਕਿਸਾਨ ਵੀਰੋ ਜਿਹੜੀ ਇੱਕੋ ਰੇਟ ਜੇ ਵਿਕੀ ਆ, 2800 ਤੋਂ ਲੈ ਕੇ 3100 ਤੇ 75 ਰੁਪਏ ਤੱਕ ਜਿਹੜਾ ਟੌਪ ਦਾ ਜਿਹੜਾ ਰੇਟ ਅੱਜ ਗਿਆ। 1509 ਜਿਹੜੀ 3175 ਰੁਪਏ ਤੱਕ ਵਿਕੀ ਆ ਤੇ 1692 ਦਾ ਵੀ ਰੇਟ ਜਿਹੜਾ ਇਹਦੇ ਆਸ-ਪਾਸ ਜਿਹੀ ਰਿਹਾ। ਤੇ ਕਿਸਾਨ ਵੀਰੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਕਿਸਾਨ ਵੀਰੋ, ਤੁਸੀਂ ਆਪਣੇ ਫੇਸਬੁੱਕ ਪੇਜ Vapari ਨਾਲ ਵੀ ਜਿਹੜਾ ਤੁਸੀਂ ਜੁੜ ਸਕਦੇ ਹੋ, ਉਸ ਨੂੰ ਫੋਲੋ ਕਰ ਸਕਦੇ ਹੋ। ਉਸ ਤੇ ਜਿਹੜੇ ਆਪਾਂ ਬਾਸਮਤੀ ਦੀਆਂ ਕਈ ਮੰਡੀਆਂ ਦੇ ਜਿਹੜੇ ਰੇਟ ਆਪਾਂ ਸਾਂਝੇ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜੇ ਆਪਾਂ ਸਬਜ਼ੀਆਂ ਦੇ ਰੇਟ ਵੀ, ਬਰਨਾਲਾ ਮੰਡੀ ਹੋ ਗਈ, ਚਾਹੇ ਆਪਾਂ ਦਿੱਲੀ ਦੀਆਂ ਕੁਝ ਮੰਡੀਆਂ ਜਿਵੇਂ ਆਜ਼ਾਦਪੁਰ ਮੰਡੀ ਹੋ ਗਈ, ਕੋਟਕਪੂਰਾ ਮੰਡੀ ਦੀ, ਫਰੀਦਕੋਟ ਮੁਕਤਸਰ ਮੰਡੀ ਦੀ ਜਿਹੜੀਆਂ ਸਬਜ਼ੀਆਂ ਦੇ ਰੇਟ ਵੀ ਜ਼ਰੂਰ ਉੱਥੇ ਆਪਾਂ ਸਾਂਝੇ ਕਰਦੇ ਹਾਂ। ਤੁਸੀਂ ਆਪਣੇ ਫੇਸਬੁੱਕ ਤੇ ਜਾ ਕੇ Vapari search ਕਰ ਸਕਦੇ ਹੋ ਤੇ ਆਪਣਾ ਜਿਹੜਾ ਪੇਜ ਓਪਨ ਹੋ ਜਾਊਗਾ ਤੇ ਫੋਲੋ ਜ਼ਰੂਰ ਕਰਿਓ ਜੀ। ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।